ਤਿੰਨ ਸੌ ਦੀ ਇੱਕ ਨਹੀਂ ਦੇਣੀ ਹੁੱਡੀ, ਤਿੰਨ ਸੌ ਦੀ ਆ ਚਾਰ ਦੇ ਦੇਣੀ ਆ। ਸਵੈਟ ਸ਼ਰਟ ਵੀ ਆ, ਹੁੱਡੀ ਵੀ ਆ। ਇੱਕ ਮਿੰਟ ਯਾਰ ਰੋਕ ਕੇ ਡੇਟ ਚੈੱਕ ਕਰ ਲਈਓ। ਇਹ ਦਿਨ ਹੈਗਾ ਕੱਲ੍ਹ ਨੂੰ ਐਤਵਾਰ। ਕੱਲ੍ਹ ਨੂੰ ਕਿੰਨੀ ਤਰੀਕ ਆ ਜੀ?
ਇੱਕੀ।
ਇੱਕੀ ਤਰੀਕ, ਹਾਂਜੀ, ਕੱਲ੍ਹ ਨੂੰ ਇੱਕੀ ਜਨਵਰੀ। ਕੱਲ ਦੀ ਦਿਹਾੜੀ ਕੱਲੀ ਸੇਲ ਆ, ਲਾਸਟ ਸੇਲ ਆ। ਪੈਸੇ ਡਬਲ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਣ ਲੱਗਾ ਵਾਂ। ਹੁਣ ਜਿਹੜੀਆਂ ਹੁੱਡੀਆਂ ਤਿੰਨ ਸੌ ਦੀ ਇੱਕ ਬਾਜ਼ਾਰ 'ਚ ਵਿਕਦੀ ਆ, ਆਸ਼ੂ ਦੀ ਹੱਟੀ ਤੇ ਦੁਕਾਨ ਦੇ ਬਾਹਰ ਸੇਲ ਲੱਗਣ ਲੱਗੀ ਆ, ਤਿੰਨ ਸੌ ਦੀਆਂ ਚਾਰ ਦੇ ਦੇਣੀਆਂ। ਸਵੈਟ ਸ਼ਰਟ ਹੋਵੇ, ਹੁੱਡੀ ਹੋਵੇ, ਸਾਈਜ਼ ਚੈੱਕ ਕਰ ਲਓ ਤੇ ਡੇਟ ਚੈੱਕ ਕਰ ਲਓ। ਸਵੇਰੇ ਸਾਢੇ ਸੱਤ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਸੇਲ ਲੱਗਣੀ ਆ। ਪੈਸੇ ਡਬਲ ਕਰ ਲਓ, ਡਬਲ। ਗਵਰਨਮੈਂਟ ਨਹੀਂ ਕਰਕੇ ਦੇਣ ਲੱਗੀ, ਆਪਾਂ ਡਬਲ ਕਰਕੇ ਦੇ ਦੇਣੇ ਆ। ਪੈਸੇ ਡਬਲ ਕਰ ਲਓ। ਪਚੱਤਰ ਰੁਪਏ ਦੀ, ਹਾਂਜੀ, ਪਚੱਤਰ ਰੁਪਏ ਦੀ, ਯਾਨੀ ਕਿ ਤਿੰਨ ਸੌ ਦੀਆਂ ਚਾਰ। ਸਾਈਜ਼ ਆਣਗੇ ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ ਤੇ ਬੱਤੀ। ਲਓ ਜੀ, ਹੁੱਡੀ ਵੀ ਆਊਗੀ, ਸਵੈਟ ਸ਼ਰਟ ਵੀ ਆਊਗੀ, ਤਿੰਨ ਸੌ ਦੀਆਂ ਚਾਰ। ਜਿਹੜੇ ਲੈ ਕੇ ਵੀ ਗਏ ਹੋਏ ਆ, ਇਸ ਤੋਂ ਪਿਛਲੇ ਸ਼ਨੀਵਾਰ ਸੇਲ ਲੱਗੀ ਸੀ, ਤਿੰਨ ਸੌ ਦੀਆਂ ਚਾਰ। ਸਾਈਜ਼ ਤੁਹਾਨੂੰ ਸਾਰੇ ਦੱਸਦੇ ਆ, ਜਾਂ ਕੋਲ ਕਰਿਓ ਕੈਮਰਾ। ਅੰਦਰੋਂ ਵੀ ਅੰਦਰੋਂ ਵੀ ਵੂਲ ਦੀ ਆ। ਲਓ ਜੀ, ਅੰਦਰੋਂ ਵੀ ਵੂਲ ਦੀ ਆ। ਹੁਣ ਪਚੱਤਰ ਰੁਪਏ ਦੀ ਲੈ ਲਵਾਂਗੇ, ਮੈਂ ਕਹਿੰਦਾ ਅਗਲੇ ਸਾਲ ਡੇਢ ਸੌ ਦੀ ਵਿਕੂਗੀ। ਚੈਲੰਜ ਕਰਦੇ ਆ, ਬਾਜ਼ਾਰ 'ਚ ਤਿੰਨ ਸੌ ਦੀ ਵਿਕਦੀ ਪਈ ਆ, ਡੇਢ ਸੌ ਦੀ ਵਿਕੂਗੀ, ਪੈਸੇ ਡਬਲ ਹੋ ਜਾਣਗੇ। ਹਿਮਾਚਲ ਵਾਲਿਓ, ਕਰ ਲਓ ਸਟਾਕ ਜਿੰਨਾ ਤੁਸੀਂ ਕਰਨਾ। ਹਿਮਾਚਲ ਕਰਕੇ ਵੀਡੀਓ ਬਣੀ ਆ। ਸਾਈਜ਼ ਜਿਹੜਾ ਤੁਸੀਂ ਕਹੋਗੇ, ਸਵੈਟ ਸ਼ਰਟ ਕਹੋਗੇ, ਹੁੱਡ ਕਹੋਗੇ, ਜਿੰਨੀ ਤੁਹਾਨੂੰ ਚਾਹੀਦੀ ਆ ਓਨੀ ਮਿਲ ਜਾਣੀ ਆ। ਸਾਈਜ਼ ਸਾਰੇ ਮਿਲ ਜਾਣੇ ਆ। ਆ ਵੱਡਾ ਸਾਈਜ਼ ਆ, ਰਹਿਣ ਦੇ। ਲਓ ਜੀ, ਸਾਈਜ਼ ਤੁਹਾਨੂੰ ਬੱਤੀ ਤੱਕ ਸਾਰੇ ਮਿਲ ਜਾਣੇ। ਸਿਰਫ ਬੱਚਿਆਂ ਦੀ ਸੇਲ ਲੱਗਣ ਜਾ ਰਹੀ ਆ ਐਤਵਾਰ ਇੱਕੀ ਜਨਵਰੀ, ਸਵੇਰੇ ਸਾਢੇ ਸੱਤ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ। ਆਸ਼ੂ ਦੀ ਹੱਟੀ ਦੇ ਬਾਹਰ ਹੀ ਬੇਸਮੈਂਟ 'ਚ ਸੇਲ ਮਿਲਣੀ ਆ। ਹੱਟ ਦੁਕਾਨ ਦੇ ਅੰਦਰ ਨਹੀਂ, ਦੁਕਾਨ ਦੇ ਬਾਹਰ ਹੀ ਮਿਲ ਜਾਣੀ ਆ।